ਆਹ ਸਾਡੀ ਪ੍ਰਿਆ ਤੇ ਆਹ ਸਾਡਾ ਪਾਵਾ ਤੇ ਆਹ ਭਾਬੀ ਤੁਰੀ ਫਿਰਦੀ ਵਿਚਾਰੀ ਪਾਵੇ ਲਾ ਕੇ। ਕੀ ਹਾਲ ਚਾਲ ਆ ਸਾਰਿਆਂ ਦਾ? ਧੁੱਪ ਨਿਕਲ ਗਈ ਹੈ ਤੇ ਸਵੇਰ ਦਾ ਟਾਈਮ ਹੈਗਾ ਤੇ ਮੌਸਮ ਸਾਫ਼ ਹੈ ਬਿਲਕੁਲ, ਨੀਲਾ ਨੀਲਾ ਹੋਇਆ ਪਿਆ ਬੱਦਲ। ਤੇ ਆਹ ਸਾਡਾ ਬਾਈਕ ਖੜਾ ਤੇ ਆਪਾਂ ਹੁਣ ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ। ਆਹ ਸਾਡੀ ਪ੍ਰਿਆ ਤੇ ਆਹ ਸਾਡਾ ਪਾਵਾ ਤੇ ਆਹ ਭਾਬੀ ਤੁਰੀ ਫਿਰਦੀ ਵਿਚਾਰੀ ਪਾਵੇ ਲਾ ਕੇ। ਵਧੀਆ ਟਿਕਿਆ ਹੋਇਆ ਸੀ, ਵਧੀਆ ਬੈਠਾ ਸੀ, ਮੁੜ ਕੇ ਖੁੱਲ੍ਹੇ ਛੱਡ ਰੱਖਿਆ। ਤੇ ਇੱਧਰ ਸਾਡੀ ਨਾਨੀ ਕਸ਼ਮਕਸ਼ 'ਚ ਬੈਠੀ ਹੈ।
ਕੋਈ ਕੰਮ ਕਰ ਲਿਆ ਕਰ ਚੱਜ ਦਾ।
ਕਿੱਥੇ ਹੈ ਨਾਨੀ?
ਕੀ ਕਰਦਾ ਈ ਪਿਆ?
ਇਹ ਨਾਨੀ ਸਾਡੀ ਬੀੜੀਆਂ ਪੀਂਦੀ ਹੈ ਤੇ ਮੰਡਲ ਪਿੱਛੇ ਕਦੋਂ ਤੜਕੇ ਲੜੀ ਜਾਂਦੀ।
ਲਿਆ ਕੇ ਦੇ ਦੇ ਹੁਣ।
ਕਿਉਂ ਲਿਆ ਕੇ ਦੇਵਾਂ ਮੈਂ?
ਰਾਤੀਂ ਵੀ ਨਹੀਂ ਤੂੰ ਆਂਦਾ।
ਨਾ। ਤੇ ਆਹ ਸਾਡੀ ਇੱਕ ਮੋਟੋ ਜੀ ਹੈ ਸਾਡੀ ਜੀ। ਤੇ ਇੱਧਰ ਸਾਡਾ ਲੰਗਰ ਪੱਕ ਰਿਹਾ। ਇੱਕ ਆਹ ਸਾਡਾ ਦੇਖ ਬੈਠਣ ਦਾ ਸਲੀਕਾ ਵੇਖਿਆ ਜ਼ਬਰਦਸਤ। ਚੱਲ ਕੋਈ ਗੱਲ ਨਹੀਂ, ਰੋਟੀਆਂ ਪੱਕੀ ਜਾਂਦੀਆਂ ਗੀਆਂ।
ਵਿਆਹ ਵੀ ਹੋ ਗਿਆ ਏ, ਮੁੰਡੇ ਦਾ ਪਿਓ ਵੀ ਹੋ ਗਿਆ, ਤਾਂ ਵੀ ਨਹੀਂ ਇਹਨੂੰ ਸਮਝ ਆਉਂਦੀ।
ਕਾਹਦੀ?
ਕਾਹਦੀ?
ਹੈਂ?
ਬੋਲੀ ਬਦਲ ਦੋ।
ਬੋਲੀ ਬਦਲਣ ਦੇ।
ਬੋਝੀਆਂ ਵੇਖੀਆਂ ਨਹੀਂ?
ਬੋਝੀਆਂ ਨਹੀਂ, ਜੇਬੀਆਂ ਐ। ਬੋਝੀਆਂ ਜੇਬ ਹੈ, ਜੇਬ ਬੋਝੀਆਂ ਨਹੀਂ ਆ। ਨਾਨੀ ਹੈ ਨਾ ਮਸਤ। ਸਾਡੇ ਕਾਰਤਿਕ ਦਾ ਘੋੜਾ, ਸਾਡਾ ਕਾਰਤਿਕ ਘੋੜੇ ਵਿੱਚ ਸੁੱਤਾ ਪਿਆ, ਸੱਚ ਉਹਨੂੰ ਵੇਖ ਕੇ ਆਈਏ। ਤੇ ਸਾਡੇ ਸਾਹਿਬ ਸੁੱਤੇ ਪਏ ਆ ਇੱਕ ਵਾਰੀ ਮਸਤ ਹੋ ਕੇ। ਹੈਂ? ਤੇ ਹੋਰ ਜਨਾਬ ਸੁੱਤੇ ਪਏ ਆ ਕਿ ਟੌਰ ਨਾਲ ਅੱਜ ਤਾਂ। ਤੇ ਇੱਧਰ ਸਾਡੀ ਕੁੰਤੀ ਆਈ ਵੀ ਹੈ। ਜੈ ਹੋ ਨਾਨੀ ਦੀ। ਤੇ ਆਪਾਂ ਵੇਖਣਾ ਸਾਡੇ ਹੁਣ ਕਤੂਰੇ, ਉਧਰ ਕਤੂਰੇ ਸੀ ਆਪਣੇ ਕੋਲ ਨਿੱਕੇ ਨਿੱਕੇ ਜਿਹੇ। ਤੇ ਇੱਧਰ ਦੀ ਜਾਂਦੇ ਆ। ਆਹ ਰਸਤਾ ਵੇਖੋ ਕਿੱਡਾ ਉਹ ਹੈ, ਝਾੜੀਆਂ ਝਾੜੀਆਂ ਇਕੱਲੀਆਂ, ਹੋਰ ਕੁਛ ਵੀ ਨਹੀਂ ਗਾ। ਪਤਾ ਨਹੀਂ ਖੁਰਕਲੀਆਂ ਬੂਈਆਂ ਆ ਸਾਰੀਆਂ। ਤੇ ਦੇਖੀ ਨਹੀਂ ਮੈਂ ਨਿੱਕੇ ਨਿੱਕੇ ਕਤੂਰੇ ਜਿਹੇ ਆਪਣੇ। ਹੈ ਨਾ ਘੈਂਟ ਜਿਹਾ ਮੌਸਮ ਇੱਥੇ ਜ਼ਬਰਦਸਤ, ਬੂਈਆਂ ਬਾਈਆਂ ਵੀ ਦੀ ਜਾਣਾ ਪੈਂਦਾ ਹੈ। ਆਹ ਪੇੜ ਪੌਦੇ, ਕਿੰਨੀ ਹਰਿਆਲੀ ਹੈ, ਵਧੀਆ ਨਾ। ਚਲੋ ਜੀ, ਆਹ ਹਰੇ ਹਰੇ ਪੇੜ ਮਸਤ, ਜੰਗਲ ਵਰਗਾ ਲੱਗਦਾ ਹੋਇਆ ਇੱਥੇ ਤੱਕ ਤਾਂ। ਤੇ ਕਤੂਰੇ ਦੇਖ ਕੇ ਨਾ, ਕਤੂਰੇ ਨਿੱਕੇ ਨਿੱਕੇ ਸੀਗੇ, ਇੱਥੇ ਰੱਖੇ ਸੀ ਅਸੀਂ। ਤੇ ਵਿਚਾਰੇ ਭੱਜ ਹੀ ਨਾ ਗਏ ਹੁਣ। ਇਹ 'ਚ ਸੀਗੇ। ਆਹ ਉਹਨਾਂ ਦਾ ਲੱਸੀ ਪਾਣੀ। ਉਹ ਭਾਵੇਂ ਸ਼ਿਕਾਰੀ ਭੱਜੇ ਤੁਹਾਡੀ ਨੂੰ ਤੁਹਾਡੀ। ਬਾਕੀ ਤਿੰਨ ਕਿੱਥੇ ਐ? ਉਹ ਬਸ ਆ ਸਾਰੇ ਕਤੂਰੇ। ਲਓ ਜੀ, ਆਪਾਂ ਹੋ ਗਏ ਨਹਾ ਕੇ ਰੈਡੀ ਤੇ ਆਪਾਂ ਜਾ ਰਹੇ ਹਾਂ ਹੁਣ ਇੱਕ ਵਾਰ ਵੀ ਡੱਬਵਾਲੀ ਦਫ਼ਤਰ ਪਹੁੰਚਦੇ ਹਾਂ, ਕੰਮ ਕਾਰ ਕਰਦੇ ਹਾਂ। ਤੇਲ ਬੜਾ ਲੱਗਿਆ ਮੈਨੂੰ ਲੱਗਦਾ, ਨਹੀਂ ਲੱਗਿਆ ਵੈਸੇ, ਵੈਸੇ ਹੀ ਆ ਗਿਆ। ਆਸਮਾਨ ਨੀਲਾ ਨੀਲਾ ਤੇ ਆਪਣਾ ਬਾਈਕ ਚੱਲਦਾ। ਇੱਥੇ ਸਾਡੇ ਉਖਲੀਆਂ ਬਹੁਤ ਹੈ ਆ, ਮੋੜ ਮੋੜਦੇ ਆ ਤਾਂ। ਸੜਕ ਬਣਨ ਨੂੰ ਕੋਈ ਜ਼ਿਆਦਾ ਟਾਈਮ ਨਹੀਂ ਆਇਆ, ਸਾਲ ਡੇਢ ਸਾਲ ਹੀ ਹੋਇਆ ਤੇ ਉਖਲੀਆਂ 2 1.5 ਸਾਲ ਤੋਂ ਵੱਧ ਹੈ।